ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ ਔਰ ਮੇਰੇ ਨਾਲ ਹੈ ਵੱਡੇ ਵੀਰ ਹਰਪ੍ਰੀਤ ਸਿੰਘ ਹੈਪੀ ਔਰ ਸਾਡੇ ਗਰੁੱਪ ਦਾ ਨਾਮ ਹੈ ਜੀ ਨਿਸ਼ਾਨੇ ਖਾਲਸਾ ਗਰੁੱਪ।
ਹੂੰ ਫਿਲਹਾਲ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਲੀਡ ਤੇ ਜਾਂਦੇ ਪਏ ਨੇ, ਕਈ ਰਾਉਂਡਸ ਲੰਘ ਚੁੱਕੇ ਨੇ, ਹੁਣ ਆਉਣ ਵਾਲਾ ਸਮਾਂ ਫਤਵਾ ਲਿਆਵੇਗਾ। ਕਿਸ ਤਰ੍ਹਾਂ ਦੇਖ ਰਹੇ ਹੋ ਸਾਰਾ?
ਦੇਖੋ ਜੀ, ਹਲਕਾ ਖਡੂਰ ਸਾਹਿਬ ਦੇ ਲੋਕਾਂ ਨੇ ਇਹ ਮਨ ਬਣਾ ਲਿਆ ਸੀਗਾ ਕਿ ਅਸੀਂ ਨਸ਼ੇ ਦੇ ਇਹ ਛੇਵੇਂ ਦਰਿਆ ਨੂੰ ਰੋਕਣਾ ਹੀ ਰੋਕਣਾ ਵਾ, ਕਿਉਂਕਿ ਮਾਵਾਂ ਆਪਾਂ ਤੜਫਦੀਆਂ ਵੇਖੀਆਂ ਨੇ, ਘਰਾਂ ਦੇ ਘਰ ਉੱਜੜ ਗਏ ਨੇ, ਪਿੰਡਾਂ ਦੇ ਪਿੰਡ ਉੱਜੜ ਗਏ ਨੇ। ਔਰ ਇਸ ਗੱਲ ਨੂੰ ਲੋਕਾਂ ਨੇ ਧਿਆਨ 'ਚ ਰੱਖਦੇ ਹੋਇਆਂ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਤਾਉਣਾ ਜ਼ਰੂਰੀ ਸਮਝਿਆ ਜੀ।
ਦੂਜੇ ਨੰਬਰ ਦੇ ਉੱਤੇ ਕਾਂਗਰਸ ਹੈ, ਫਿਰ ਆਮ ਆਦਮੀ ਪਾਰਟੀ। ਕਿਸ ਤਰ੍ਹਾਂ ਦੇਖ ਰਹੇ ਹੋ ਇਹ ਸਮੀਕਰਨ, ਕਿਵੇਂ ਉਹ ਥੱਲੇ ਜਾਂਦੇ ਪਏ, ਭਾਈ ਸਾਹਿਬ ਉੱਪਰ ਆ ਰਹੇ ਆ?
ਦੇਖੋ ਜੀ, ਸਾਰੀਆਂ ਪਾਰਟੀਆਂ ਨੇ ਜੋ ਵੀ ਕੀਤਾ, ਪਹਿਲਾਂ ਰਾਜ ਕੀਤਾ ਹੀ ਹੈ ਸਾਡੇ ਪੰਜਾਬ ਦੇ ਉੱਤੇ, ਔਰ ਬਹੁਤ ਸਾਰੇ ਕੰਮ ਆ ਜਿਹੜੇ ਹਲਕਾ ਖਡੂਰ ਸਾਹਿਬ ਵਿੱਚ ਨਹੀਂ ਹੋਏ, ਔਰ ਇਸ ਗੱਲ ਨੂੰ ਲੋਕਾਂ ਨੇ ਧਿਆਨ 'ਚ ਰੱਖਿਆ ਔਰ ਆਸ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਉਹ ਸਾਰੇ ਕੰਮ ਕਰਾਉਣਗੇ ਕਿ ਜਿਹੜੇ ਕੰਮ ਦੂਜੀਆਂ ਪਾਰਟੀਆਂ ਨਹੀਂ ਕਰਾ ਸਕੇ।
ਇਹੀ ਤਾਂ ਸਵਾਲ ਹੈ ਕਿ ਕੀ ਭਾਈ ਸਾਹਿਬ ਉਹ ਕੰਮ ਕਰਵਾ ਸਕਣਗੇ ਜਾਂ ਜੋ ਚੀਜ਼ਾਂ ਹੋਣ ਵਾਲੀਆਂ ਨੇ, ਬਹੁਤ ਟੈਕਨੀਕਲ ਚੀਜ਼ਾਂ ਵੀ ਹੁੰਦੀਆਂ।
ਭਾਈ ਅੰਮ੍ਰਿਤਪਾਲ ਸਿੰਘ ਜੀ ਪੜ੍ਹੇ ਲਿਖੇ ਤੇ ਤੇਜ਼ ਤਰਾਰ ਇਨਸਾਨ ਨੇ, ਹਰ ਗੱਲ ਦੀ ਨੌਲੇਜ ਰੱਖਣ ਵਾਲੇ, ਹਰ ਗੱਲ ਦੀ ਸਮਝ ਰੱਖਣ ਵਾਲੇ, ਔਰ ਸਭ ਤੋਂ ਵੱਡੀ ਗੱਲ ਗੁਰੂ ਸਾਹਿਬ ਦੀ ਬਖਸ਼ਿਸ਼, ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਜਿਹੜੇ ਇਨਸਾਨ ਤੇ ਹੋਵੇ, ਭਾਈ ਅੰਮ੍ਰਿਤਪਾਲ ਸਿੰਘ ਜੀ ਵਿੱਚ ਉਹ ਕੈਟਾਗਰੀ ਆ ਕਿ ਉਹ ਹਰ ਬੰਦੇ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਲੈਂਦੇ ਨੇ। ਉਹਨਾਂ ਵਿੱਚ ਉਹ ਹਿੰਮਤ ਹੈ, ਉਹ ਪਾਵਰ ਹੈ। ਇਸ ਗੱਲ ਨੂੰ ਧਿਆਨ 'ਚ ਰੱਖਦੇ ਹੋਇਆਂ ਸਾਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਆਪ ਅੱਗੇ ਹੋ ਕੇ ਸਾਰੇ ਕੰਮ ਆਪ ਕਰਾਉਣਗੇ ਜੀ।
ਆਖਰੀ ਸਵਾਲ ਹੈ, ਐਨਐਸਏ ਉਹਨਾਂ ਦੇ ਉੱਤੇ ਫਿਲਹਾਲ ਕਿਸ ਤਰ੍ਹਾਂ ਦੇਖਦੇ ਹੋ ਕਿ ਜੇ ਜਿੱਤ ਵੀ ਜਾਂਦੇ ਤਾਂ ਐਨਐਸਏ ਟੁੱਟ ਜਾਵੇਗੀ ਜਾਂ ਵਾਪਸ ਆ ਜਾਣਗੇ, ਕਿਸ ਤਰ੍ਹਾਂ ਦਾ ਸਿਨੈਰੀਓ?
ਦੇਖੋ ਜੀ, ਐਨਐਸਏ ਟੁੱਟ ਜਾਣੀ ਚਾਹੀਦੀ ਆ, ਕਿਉਂਕਿ ਸਾਡੇ ਪੰਜਾਬ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਉੱਤੇ ਕੋਈ ਐਨਐਸਏ ਦੀ ਲਗਾਈ ਆ, ਉਹ ਦੇਖੋ ਸੈਂਟਰ ਨੇ ਲਗਾਈ ਜਾਂ ਜਿੱਦਾਂ ਵੀ ਲੱਗੀ ਜਾਂ ਪੰਜਾਬ ਸਰਕਾਰ ਦੇ ਵਿੱਚ ਹੱਥ ਸੀ, ਔਰ ਇਹ ਐਨਐਸਏ ਲੱਗਣੀ ਨਹੀਂ ਚਾਹੀਦੀ ਸੀ, ਕਿਉਂਕਿ ਆਪਣੇ ਹੱਕ ਦੀ ਗੱਲ ਕਰੀਏ ਤਾਂ ਐਨਐਸਏ ਲੱਗਣੀ ਜਿਹੜੀ ਇਹ ਬੜੀ ਮਾੜੀ ਗੱਲ ਆ। ਔਰ ਇਹਨਾਂ ਗੱਲਾਂ ਦੇ ਨਾਲ ਜਿਹੜਾ ਵਾ ਸਾਡੀ ਜਿਹੜੀ ਸਿੱਖ ਕੌਮ ਆ ਉਹਦੇ ਮਨ ਦੇ ਵਿੱਚ ਹੋਰ ਰੋਸ ਪੈਦਾ ਹੁੰਦਾ, ਔਰ ਅਸੀਂ ਆਸ ਕਰਦੇ ਹਾਂ ਕਿਸੇ ਵੀ ਬੇਕਸੂਰ ਬੰਦੇ ਤੇ ਐਨਐਸਏ ਨਾ ਲੱਗੇ, ਜਿਹਦੇ ਨਾਲ ਸਾਡੇ ਪੰਜਾਬ ਦੀ ਕੌਮ ਦਾ ਦਿਲ ਨਾ ਟੁੱਟੇ ਔਰ ਅਸੀਂ ਭਾਈਚਾਰਕ ਸਾਂਝ ਜਿਹੜੀ ਸਾਡੀ ਟੁੱਟੇ ਨਾ, ਅਸੀਂ ਭਾਈਚਾਰਕ ਸਾਂਝ ਬਣੀ ਰਵੇ ਜੀ।
ਠੀਕ ਹੈ ਜੀ।
Subscribe to One India channel and never miss an update.